ਸਾਡਾ ਏਕਾ ਜਿੰਦਾਬਾਦ।
ਕਿਸਾਨਾਂ ਨੇ ਚੰਡੀਗੜ੍ਹ ਲੁਧਿਆਣਾ ਨੈਸ਼ਨਲ ਹਾਈਵੇ ਜਾਮ ਕਰ ਦਿੱਤਾ ਹੈ। ਜੀ ਹਾਂ, ਸੈਂਕੜਿਆਂ ਦੀ ਗਿਣਤੀ 'ਚ ਕਿਸਾਨ ਸੜਕ ਤੇ ਆ ਕੇ ਬੈਠ ਗਏ ਅਤੇ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਉਧਰ ਧਰਨੇ ਕਾਰਨ ਸੜਕ ਤੇ ਯਾਤਰੀ ਖੱਜਲ ਖੁਆਰ ਵੀ ਹੁੰਦੇ ਰਹੇ, ਪਰ ਇਸ ਦੇ ਬਾਵਜੂਦ ਵੀ ਕਿਸਾਨਾਂ ਨੇ ਧਰਨਾ ਜਾਰੀ ਰੱਖਿਆ। ਸੈਂਕੜਿਆਂ ਦੀ ਗਿਣਤੀ 'ਚ ਕਿਸਾਨ ਸੜਕ ਤੇ ਹੀ ਬੈਠ ਕੇ ਧਰਨਾ ਮਾਰ ਦਿੱਤਾ। ਕਿਸਾਨਾਂ ਨੇ ਰੋਡ ਨੂੰ ਟਰਾਲੀਆਂ ਨਾਲ ਜਾਮ ਕਰ ਦਿੱਤਾ।
ਪੰਜਾਬ ਸਰਕਾਰ ਦੀ ਗਵਰਨਮੈਂਟ, ਪੰਜਾਬ ਸਰਕਾਰ ਦੀ
ਬੰਦ ਕਰੋ, ਬੰਦ ਕਰੋ, ਗੈਸ ਫੈਕਟਰੀ ਬੰਦ ਕਰੋ,
ਬੰਦ ਕਰੋ, ਬੰਦ ਕਰੋ,
ਬੰਦ ਕਰੋ। ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਐਸਡੀਐਮ ਸਮਰਾਲਾ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਐਸਡੀਐਮ ਸਮਰਾਲਾ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਤੇ ਤਸਵੀਰਾਂ ਸਮਰਾਲਾ ਦੇ ਪਿੰਡ ਮੁਸ਼ਕਾਬਾਦ ਦੀਆਂ ਨੇ, ਜਿੱਥੇ ਪਿੰਡ ਦੀ ਹੱਦ 'ਚ ਬਣ ਰਹੇ ਬਾਇਓਗੈਸ ਪਲਾਂਟ ਦਾ ਇਲਾਕਾ ਵਾਸੀਆਂ ਨੇ ਵਿਰੋਧ ਸ਼ੁਰੂ ਕਰ ਦਿੱਤਾ ਹੈ। ਭੜਕੇ ਇਲਾਕਾ ਵਾਸੀਆਂ ਨੇ ਇਕੱਠੇ ਹੋ ਕੇ ਚੰਡੀਗੜ੍ਹ ਲੁਧਿਆਣਾ ਨੈਸ਼ਨਲ ਹਾਈਵੇ ਉੱਪਰ ਧਰਨਾ ਲਗਾਇਆ। ਪ੍ਰਦਰਸ਼ਨਕਾਰੀਆਂ ਮੁਤਾਬਕ ਬਾਇਓਗੈਸ ਪਲਾਂਟ ਲੱਗਣ ਕਾਰਨ ਇਲਾਕੇ ਅੰਦਰ ਬਿਮਾਰੀਆਂ ਫੈਲਣਗੀਆਂ ਅਤੇ ਪ੍ਰਦੂਸ਼ਣ ਦਾ ਪੱਧਰ ਵੀ ਵਧੇਗਾ, ਜਦਕਿ ਇਸ ਪਲਾਂਟ ਨਾਲ ਪੀਣ ਵਾਲਾ ਪਾਣੀ ਵੀ ਦੂਸ਼ਿਤ ਹੋਣ ਦਾ ਖਤਰਾ ਹੈ।
ਇਹ ਸਾਡੇ ਨਾਲ ਇੱਕ ਗੈਸ ਫੈਕਟਰੀ ਲੱਗ ਰਹੀ ਹੈ। ਫੈਕਟਰੀ ਗੈਸ ਜੋ ਪਿਛਲੇ 2 ਸਾਲ ਤੋਂ ਇਹਨਾਂ ਨੇ ਕਿਹਾ ਸੀ ਅਪਰੂਵਲ ਅਸੀਂ ਕਰਾਉਣ ਲੱਗੇ ਹੋਏ ਹਾਂ, ਪਰ ਸਾਡਾ ਸੰਘਰਸ਼ ਉਦੋਂ ਵੀ ਚੱਲਦਾ। ਸਾਡੇ ਪਹਿਲਾਂ ਵੀ ਸਾਡੀ ਮੀਟਿੰਗ ਹੋ ਰਹੀ ਸੀ, ਮੀਟਿੰਗ ਹੋਈ ਆ ਸਾਡੀ, ਜਿਹਦੇ ਵਿੱਚ ਐਮਐਲਏ ਸਾਹਿਬ ਖੁਦ ਆਏ ਸੀਗੇ ਸਾਡੇ ਕੋਲ। ਉਹ ਵੀ ਇਹੀ ਕਹੇ, ਆਸ਼ਵਾਸਨ ਦੇ ਕੇ ਗਏ ਸੀਗੇ ਵੀ ਭਾਈ ਇਹ ਫੈਕਟਰੀ ਇੱਥੋਂ ਬੰਦ ਹੋ ਜੂਗੀ, ਕੰਮ ਨਹੀਂ ਚੱਲੂਗਾ। ਉਹਨਾਂ ਨੇ ਐਸਡੀਐਮ ਸਾਹਿਬ ਨੂੰ ਕੀ ਕਿਹਾ ਸੀ, ਐਸਡੀਐਮ ਸਾਹਿਬ ਹੁਣ ਬਦਲ ਕੇ ਦੁਬਾਰਾ ਹੋਰ ਨਵੇਂ ਆ ਗਏ। ਉਹ ਜਿਹੜੇ ਪੁਰਾਣੇ ਸੀ ਉਹਨਾਂ ਨੂੰ ਸਾਰੀ ਸਥਿਤੀ ਦਾ ਪਤਾ ਸੀਗਾ, ਉਹ ਬੰਦ ਕਰ ਗਏ ਸੀਗੇ। ਪਰ ਇਹ ਜਿਹੜੇ ਐਸਡੀਐਮ ਸਾਹਿਬ ਨੇ ਇਹ ਪਰਸੋਂ ਆਏ ਸੀਗੇ, ਲੋਕਾਂ ਦੀ ਮੀਟਿੰਗ ਹੋਈ ਸੀਗੀ, ਪਰ ਉਹ ਪਹਿਲਾਂ ਸਾਡੇ ਕੋਲ ਉੱਧਰ ਗਏ ਫੈਕਟਰੀ ਦੇ ਵਿੱਚ, ਉੱਥੋਂ ਸਿੱਧਾ ਹੀ ਵਾਪਸ ਆ ਗਏ। ਉਹਨਾਂ ਨੇ ਕੋਈ ਗੱਲਬਾਤ ਨਹੀਂ ਕਰੀ ਹੈਗੀ, ਨਾ ਆਸ਼ਵਾਸਨ ਦਿੱਤਾ ਵੀ ਬੰਦ ਕਰਦੇ ਹਾਂ, ਨਾ ਕੰਮ ਚਲਾਉਣ ਬਾਰੇ, ਸਿੱਧਾ ਬਸ ਫੈਕਟਰੀ ਗਏ, ਚਲੇ ਆ ਗਏ, ਮੁੜ ਕੇ ਆ ਗਏ।
ਤੇ ਪਿੰਡ ਵਾਸੀਆਂ ਮੁਤਾਬਕ ਪਿੰਡ ਦਾ ਹੀ ਇੱਕ ਵਿਅਕਤੀ ਇਹ ਫੈਕਟਰੀ ਲਗਵਾ ਰਿਹਾ ਹੈ, ਜਦਕਿ ਉਹ ਪਿਛਲੇ ਕਰੀਬ 2 ਸਾਲ ਤੋਂ ਇਸ ਫੈਕਟਰੀ ਨੂੰ ਰੁਕਵਾਉਣ ਲਈ ਸੰਘਰਸ਼ ਕਰ ਰਹੇ ਨੇ, ਪਰ ਇਸ ਦੇ ਬਾਵਜੂਦ ਵੀ ਪ੍ਰਸ਼ਾਸਨ ਉਹਨਾਂ ਦੀ ਮੰਗ ਵੱਲ ਕੋਈ ਧਿਆਨ ਨਹੀਂ ਦੇ ਰਿਹਾ। ਉਧਰ ਪਿੰਡ ਮੁਸ਼ਕਾਬਾਦ ਦੇ ਸਰਪੰਚ ਨੇ ਦਾਅਵਾ ਕੀਤਾ ਹੈ ਕਿ ਉਹਨਾਂ ਦਾ ਪੂਰਾ ਇਲਾਕਾ ਗ੍ਰੀਨ ਜ਼ੋਨ ਵਿੱਚ ਆਉਂਦਾ ਹੈ, ਪਰ ਇਸ ਪਲਾਂਟ ਦੇ ਬਣਨ ਨਾਲ ਉਹਨਾਂ ਦੇ ਇਲਾਕੇ ਵਿੱਚ ਪ੍ਰਦੂਸ਼ਣ ਦਾ ਪੱਧਰ ਹੱਦ ਤੋਂ ਜ਼ਿਆਦਾ ਵੱਧ ਜਾਵੇਗਾ।
ਇਹ ਸਾਡੇ ਪਿੰਡ ਦੇ ਬਿਲਕੁਲ ਨਜ਼ਦੀਕ ਗੈਸ ਫੈਕਟਰੀ ਲੱਗ ਰਹੀ ਹੈ ਜੀ। ਅਸੀਂ ਬਹੁਤ ਵਾਰੀ ਵਿਰੋਧ ਕਰ ਚੁੱਕੇ ਹਾਂ ਉਹਦਾ, 2 ਸਾਲ ਤੋਂ ਇਹ ਕੰਮ ਚੱਲ ਰਿਹਾ, ਪਰ ਸਾਡੀ ਕਿਸੇ ਨੇ ਕੋਈ ਸੁਣਵਾਈ ਨਹੀਂ ਕਰੀ। ਹੁਣ ਸਾਡੇ ਨਾਲ ਪਬਲਿਕ ਮੀਟਿੰਗ ਰੱਖੀ ਸੀ ਪਰਸੋਂ ਪਿੰਡ, ਉਹਦੇ ਵਿੱਚ ਐਸਡੀਐਮ ਸਾਹਿਬ ਸਾਨੂੰ ਸਾਰਿਆਂ ਨੂੰ ਉੱਥੇ ਛੱਡ ਗਏ, ਸਾਰਾ ਪ੍ਰਸ਼ਾਸਨ ਬੈਠਿਆਂ ਨੂੰ ਛੱਡ ਕੇ ਉੱਥੋਂ ਆ ਗਿਆ। ਸਾਡੀ ਕੋਈ ਸੁਣਵਾਈ ਨਹੀਂ ਕਿਸੇ ਨੇ ਕਰੀ।
ਤੁਸੀਂ ਕਿੰਨੀ ਦੇਰ ਤੋਂ ਸੰਘਰਸ਼ ਕਰ ਰਹੇ ਹੋ?
ਸਾਨੂੰ ਲਗਭਗ ਡੇਢ ਦੋ ਸਾਲ ਹੋ ਗਏ ਜੀ।
ਤੁਹਾਨੂੰ ਪ੍ਰਸ਼ਾਸਨ ਪਹਿਲਾਂ ਕੀ ਤੁਹਾਨੂੰ ਆਸ਼ਵਾਸਨ ਦਿੰਦਾ ਰਿਹਾ?
ਕਹਿੰਦੇ ਵੀ ਕੰਮ ਬੰਦ ਕਰਾਵਾਂਗੇ ਅਸੀਂ, ਜਦੋਂ ਕੁਝ ਟਾਈਮ ਬੰਦ ਹੁੰਦਾ ਸੀ ਫਿਰ ਕੰਮ ਚਲਵਾ ਦਿੰਦੇ ਨੇ।
ਫੈਕਟਰੀ ਨੂੰ ਬੰਦ ਕਰਾਉਣ ਦਾ ਕਾਰਨ ਕੀ ਹੈ?
ਉਹ ਜੀ ਬਿਲਕੁਲ ਪਿੰਡ ਦੇ ਨੇੜੇ ਹੈ, ਗੈਸ ਪਲਾਂਟ ਹੈ। ਸਾਡਾ ਏਰੀਆ ਹੈਗਾ ਸਬਜ਼ੀ ਵਾਲਾ, ਗ੍ਰੀਨ ਜ਼ੋਨ ਏਰੀਆ ਹੈ, ਸਬਜ਼ੀ ਵਾਲੀ ਸਾਰੀ ਬੈਲਟ ਹੈ। ਅਸੀਂ ਨਹੀਂ ਚਾਹੁੰਦੇ ਵੀ ਸਾਡਾ ਵਾਤਾਵਰਨ ਖਰਾਬ ਹੋਵੇ।
ਉਹਦੇ ਨਾਲ ਦੀਆਂ ਫੈਕਟਰੀਆਂ ਆਲੇ ਦੁਆਲੇ ਅਸੀਂ ਪਤਾ ਕੀਤਾ ਹੋਰ ਚੱਲਦੀਆਂ ਨੇ, ਉੱਥੇ ਲੋਕਾਂ ਦਾ ਰਹਿਣਾ ਦੁੱਭਰ ਹੋ ਗਿਆ। ਅਸੀਂ ਨਹੀਂ ਚਾਹੁੰਦੇ ਵੀ ਸਾਡਾ ਵੀ ਨਰਕ ਬਣ ਜਾਵੇ ਜ਼ਿੰਦਗੀ।
ਕੀ ਨੁਕਸਾਨ ਨੇ ਫੈਕਟਰੀ ਦੇ ਵਿੱਚ?
ਉਹਦਾ ਜੀ ਪਹਿਲਾਂ ਤਾਂ ਪ੍ਰਦੂਸ਼ਣ ਬਹੁਤ ਜ਼ਿਆਦਾ ਹੈ, ਆਲੇ ਦੁਆਲੇ ਗੋਹਾ ਲਿਆ ਕੇ ਪਾਉਣਾ ਹੈ, ਧਰਤੀ 'ਚ ਪਾਣੀ ਪਾਉਣਾ, ਸਭ ਕੁਝ ਕਰਦੇ ਨੇ ਬਾਅਦ ਵਿੱਚ ਇਹ ਫੈਕਟਰੀਆਂ ਵਾਲੇ।
ਪਰ ਪ੍ਰਸ਼ਾਸਨ ਪਰਸੋਂ ਜਦੋਂ ਆਈ ਸੀ ਐਸਡੀਐਮ ਸਾਹਿਬ, ਉਹਨਾਂ ਦਾ ਕਹਿਣਾ ਕਿ ਮਾਪਦੰਡ ਪੂਰੇ ਕੀਤੇ ਹੋਏ ਨੇ ਫੈਕਟਰੀ ਵੱਲੋਂ। ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਦੇਖੋ ਜੀ, ਜਿਹੜਾ ਕੁਝ ਆਪਾਂ ਨੂੰ ਕੋਈ ਸਰਟੀਫਿਕੇਟ ਮਿਲਦਾ ਜਾਂ ਕੁਝ ਮਿਲਦਾ, ਸਭ ਲੋਕਾਂ ਨੂੰ ਪਤਾ ਵੀ ਕਿਵੇਂ ਮਿਲਦੇ ਨੇ। ਕੋਈ ਲੋਕਾਂ ਦਾ ਧਿਆਨ ਤਾਂ ਕੋਈ ਰੱਖਦਾ ਨਹੀਂਗਾ। ਉਸ ਤਾਂ ਜਿਹੜੀ ਜੀਰੇ ਫੈਕਟਰੀ ਚੱਲਦੀ ਸੀ, ਉਹਦੇ ਵੀ ਤਾਂ ਪੂਰੇ ਮਾਪਦੰਡ ਸੀ, ਉੱਥੇ ਕੀ ਹੋਇਆ ਬਾਅਦ ਵਿੱਚ? ਅਸੀਂ ਉਹ ਪੋਜੀਸ਼ਨ ਨਹੀਂ ਚਾਹੁੰਦੇ, ਅਸੀਂ ਕਹਿੰਦੇ ਹੁਣੇ ਕੰਮ ਬੰਦ ਹੋ ਜਾਵੇ।
ਪਿੰਡ ਵਾਸੀਆਂ ਦੀ ਮੰਗ ਹੈ ਕਿ ਇਸ ਪਲਾਂਟ ਨੂੰ ਪਿੰਡ ਦੇ ਨੇੜਿਓਂ ਬੰਦ ਕਰਵਾ ਕੇ ਕਿਸੇ ਉਦਯੋਗਿਕ ਖੇਤਰ 'ਚ ਲਗਾਇਆ ਜਾਵੇ, ਤਾਂ ਕਿ ਆਮ ਲੋਕਾਂ ਨੂੰ ਇਸ ਤੋਂ ਹੋਣ ਵਾਲੀਆਂ ਸੰਭਾਵੀ ਖਤਰਿਆਂ ਤੋਂ ਬਚਾਇਆ ਜਾ ਸਕੇ। ਜਦਕਿ ਕਿਸਾਨ ਆਗੂਆਂ ਨੇ ਹੁਣ ਚੇਤਾਵਨੀ ਦਿੱਤੀ ਹੈ ਕਿ ਜੇਕਰ ਪਲਾਂਟ ਦਾ ਕੰਮ ਪੂਰੀ ਤਰ੍ਹਾਂ ਬੰਦ ਨਾ ਕੀਤਾ ਗਿਆ ਤਾਂ ਆਉਂਦੇ ਦਿਨਾਂ 'ਚ ਪੱਕੇ ਤੌਰ ਤੇ ਮੇਨ ਹਾਈਵੇ ਰੋਕ ਲਏ ਜਾਣਗੇ, ਜਿਸ ਦਾ ਜ਼ਿੰਮੇਵਾਰ ਖੁਦ ਪ੍ਰਸ਼ਾਸਨ ਹੋਵੇਗਾ। ਸਮਰਾਲਾ ਤੋਂ ਸੁੱਚਾ ਸਿੰਘ ਬੰਗੜ, Central Punjab TV.